ਉਹ ਕਿੱਧਰ ਚੱਲੇ ਮੈਂਬਰਾ?
ਤੂੰ ਕੀ ਲੈਣਾ ਬਈ?
ਉਹ ਮੈਂ ਵੀ ਆਖਿਆ ਤੀਆਂ ਤਾਂ ਹੈਗੀਆਂ ਤਿੰਨ ਵਜੇ ਸੀ, ਦੋ ਵਜੇ ਚੱਲ ਪਏ।
ਤੈਨੂੰ ਬੁੜੀਆਂ ਦੇ ਕੰਮਾਂ ਦਾ ਕੀ ਪਤਾ ਓਏ?
ਓਏ ਅਸੀਂ ਵੀ ਆਵਾਂਗੇ।
ਤੂੰ ਕੀ ਕਰਾਉਣਾ ਉੱਥੇ? ਲੜਾਈ ਪਵਾ ਦੇਣਾ ਆਏ ਸਾਲ। ਘਰੇ ਨਹੀਂ ਬੈਠੀ ਦਾ ਤੇਥੋਂ।
ਉਹ ਮੂਰ ਮੂਰਤੀ ਨੂੰ ਲੈ ਕੇ ਆਉਂਗਾ।
ਜੱਦਾ ਬਣਾ ਮੂਰਤੀ, ਮੂਰਤੀ ਕੱਲੀ ਆ ਜੇ।
ਓਏ ਗੁੱਸਾ ਕਰ ਜੰਨੇ ਹੋ, ਅੱਜ ਤਾਂ ਤੀਆਂ ਦਾ ਖੁਸ਼ੀਆਂ ਦਾ ਦਿਨ।
ਹਾਏ ਵੇ ਮਰਨੇ ਇੰਨੇ ਨੋਟ ਕਿਉਂ
ਓਏ ਸੋਨੀ, ਮਾਰੂ ਥਾਪੜਾ, ਸੱਟ ਥੱਲੇ ਸੱਟ। ਇਹ ਕੀ ਕਰੀ ਜਾਂਦੀ ਹੈ ਤੂੰ? ਤੈਨੂੰ ਨੋਟਾਂ ਤੋੜਾ ਮੈਂਬਰ ਬੰਦਾ ਮੈਂ।
ਓਏ ਐ ਕੀ ਹੁੰਦਾ? ਕੁਛ ਨਹੀਂ ਹੁੰਦਾ ਮੈਂਬਰਾ।
ਉਹ ਤੂੰ ਪਰੇ ਲੈ ਜਾ ਇਹਨਾਂ ਨੂੰ ਗੰਦੇ ਜਿਹੇ ਨੋਟਾਂ ਨੂੰ।
ਵੇ ਮੱਗਰਾ, ਮੇਰੀ ਗੱਲ ਸੁਣ, ਜੇ ਤੇਰੇ ਕੋਲ ਨੋਟ ਵਾਲੇ ਮੈਨੂੰ ਹੀ ਦੇ ਦੇਣਾ ਵੀਹ ਹਜ਼ਾਰ ਰੁਪਈਆ।
ਹਾਂ ਲੈ।
ਸੱਟ ਯਾਰ,
ਬਿਮਾਰੀ ਪੈਣਾ ਐ ਗਲੀਆਂ 'ਚ ਨੋਟ ਖਿਲਾਰਦਾ।
ਮਾਰੂ ਕੰਨ ਤੇ ਸਾਲੇ ਨੇ ਮੈਂ।
ਓਏ ਓਏ ਕਾਹਨੂੰ
ਪਰੇ ਜਾ।
ਵੇ ਲੜਾਈ ਕਿਉਂ ਪਾਉਣਾ?
ਯਾਰ?
ਮਰ ਜੇ ਤੂੰ, ਜਾਣਾ ਤੀਆਂ ਤੇ ਆ।
ਹਾਂ
ਹੋਰ
ਨੋਟ ਕਿਹਨੂੰ ਦੇਖ ਕੇ ਛੱਡਦਾ ਇਹ?
ਓਏ ਯਾਰ, ਮੈਂ ਤਾਂ ਤੀਆਂ ਦਾ ਤਿਉਹਾਰ ਹੈ।
ਆ ਦੇ ਪੈਸੇ ਤੀਆਂ ਦਾ ਤਿਉਹਾਰ। ਚੱਲ ਵੇ ਤੂੰ ਤੁਰ ਤੁਰ ਨਹੀਂ ਇਹਨੂੰ ਲੈ ਕੇ
ਤੀਆਂ ਦਾ ਤਿਉਹਾਰ ਆ, ਅਸੀਂ ਨੰਗ ਤੁਰੇ ਫਿਰਦੇ ਆ।
ਉਹ ਚੱਲ ਕੋਈ ਨਾ, ਅਸੀਂ ਤੀਆਂ ਤੇ ਵੀ
ਚੱਲ ਤੂੰ ਤੁਰ।
ਬੜੇ
ਆਵਾਂਗੇ।
ਵੇ ਆ ਬੰਨੇ ਤੇਰੇ ਮੂਹਰੇ ਹੱਥ, ਤੂੰ ਮਰ ਜੇ ਤੂੰ ਐ ਵਾਰ
ਸਾਲਾ ਬਣਿਆ।
ਚੰਗਾ, ਉਹ ਵਗ ਜਾ ਤੂੰ।
ਲੜਾਈ ਪਵਾ ਦੇਣਾ। ਹਾਂ, ਮੋਤੀਆਂ ਤੱਕਿਆ ਮਰ ਜਾਣਾ।
ਇਹ ਹਟਦਾ ਹੀ ਨਹੀਂ ਮਗਰਾ ਕਾਲਾ ਜਿਹਾ।
ਚੁਗਲੋ ਭੈਣ ਦੇ ਖਸਮ, ਚੁਗਲੋ ਭੈਣ ਦੇ ਯਾਰੋ। ਇੰਨੀ ਤਕੜੀ ਗੁੱਟੀ ਲਿਆਇਆ ਸੀ ਮੇਰੇ ਸਾਲ, ਦਹਿਸ਼ਤ ਹੀ ਨਹੀਂ ਪਈ ਅੱਜ ਤਾਂ।
ਹੋਰ ਯਾਰ।
ਫੜਾ ਰੇ, ਅਰੇ ਫੜਾ ਦੇ ਭੈਣ ਦਾ ਖਸਮ ਆਪਦੀ ਦਾ ਤੀਆਂ ਵਾਸਤੇ। ਫੜਾ।
ਉਹ ਨਹੀਂ, ਤੂੰ ਕੀ ਕਰ ਰਿਹਾ?
ਫੜਾ ਵੇ ਭੈਣ ਦੇ ਯਾਰ। ਚਲੋ ਇੱਕ ਇੱਕ ਨੋਟ ਲੈ ਲਓ, ਬਾਹਲਾ ਕਰਦੇ ਆ ਮੇਰੇ ਛਾਲੇ।
ਕੁਲਚਾ ਕਲਚਾ ਖਾ ਲਾਂਗੇ।
ਹਾਂ ਕੋਈ ਨਾ ਕੋਈ ਨਾ, ਚਲੋ ਚਲੋ ਭੈਣ ਦੇ ਤੀਆਂ ਤਾਂ ਲੱਗ ਗਈਆਂ, ਲੈ ਕੇ ਆਈਏ ਬੁੜੀਆਂ ਨੂੰ ਆਪਣੀਆਂ ਨੂੰ। ਆ ਜਾਓ ਘਰਾਂ।
ਉਹ ਆਜੋ ਕੁੜੇ, ਚੱਲੀਏ, ਟਾਈਮ ਬਥੇਰਾ ਹੋ ਗਿਆ। ਲੈ ਆ ਕੀ ਬਣੀ ਫਿਰਦੀ ਐ ਤੂੰ?
ਕਿਉਂ, ਕੀ ਹੋ ਗਿਆ ਪਾਪਾ?
ਹੁਣ ਕੀ ਆ ਕੀ ਵਿਆਹ ਤੇ ਚੱਲੀ ਆਂ ਤੂੰ?
ਲੈ ਵਿਆਹ ਹੁਣ ਲਹਿੰਗੇ ਤਾਂ ਪਾਉਣੇ ਆ ਕੁੜੀਆਂ ਚਿੜੀਆਂ ਨੇ।
ਉਹ ਐਡਾ ਹਾਰ ਸ਼ਿੰਗਾਰ ਲਾਉਣ ਨੂੰ ਕੀ ਹੈਗਾ, ਘੰਟੇ ਦਾ ਕੰਮ ਆ ਉੱਥੇ।
ਲੈ ਆਹੀ ਦਿਨ ਹੁੰਦੇ ਆ ਪਾਪਾ ਕੁੜੀਆਂ ਚਿੜੀਆਂ ਦੇ, ਤੂੰ ਤਾਂ ਐਂ ਕਰਨ ਲੱਗ ਜਾਨਾਗਾ।
ਆ ਹੋਰ ਹੀ ਘੱਗਰੇ ਜੇ ਪਾਈ ਫਿਰਦੀਆਂ ਨੇਗੀਆਂ।
ਐਂ ਨਾ ਕਰਿਆ ਕਰ, ਸੋਹਣੀ ਲੱਗਦੀ ਆ ਮੈਂ।
ਆਹੋ ਸੋਹਣੀ ਲੱਗਦੀ ਆ, ਸੋਹਣੀ ਤਾਂ ਆਪੀ ਲੱਗਣਾਗਾ।
ਹਾਂ
ਮੁੜ ਕੇ ਕੋਈ ਕੋਟ ਕੋਟੀ ਦਾ ਪਾ ਲੋ।
ਨਹੀਂ ਨਹੀਂ,
ਉਹ ਠੰਡ ਹੈਗੀ, ਹੋਰ ਹੀ ਮਰੀ ਜਾਂਦੀਆਂ ਨੇਗੀਆਂ। ਮੁੜ ਕੇ ਮੈਂ ਉਹ ਨਹੀਂ ਦਵਾਈ ਦਵੂਈ ਦਵਾਉਣੀ।
ਕੁਛ ਨਹੀਂ, ਮੈਂ ਨਹੀਂ ਹੁੰਦੀ ਬਿਮਾਰ, ਟੈਨਸ਼ਨ ਨਾ ਲੈ ਏਡੀ ਮੇਰੀ ਤੂੰ।
ਆ ਹੁੰਦੀ ਕਿਉਂ ਨਹੀਂ, ਮੁੜ ਕੇ ਬੁੱਲਾਂ ਤੇ ਨਲੀ ਆਈ ਹੋਊ ਤੁਹਾਡੇ। ਮਰੀ ਜਾਂਦੀਆਂ ਨੇਗੀਆਂ।
ਕੋਈ ਨਹੀਂ, ਹੁਣੇ ਆਉਣ ਲੱਗ ਗਈ ਪਾਪਾ।
ਉਹ ਦੂਜੀ ਕਿੱਥੇ ਹੈਗੀ, ਉਹਨੂੰ ਵੀ ਬੁਲਾ ਲਾ ਹੁਣ।
ਨਹੀਂ ਆ ਜਾ ਬਾਹਰ, ਪਤਾ ਨਹੀਂ ਕੀ ਕਰੀ ਜਾਂਦੀ ਆ।
ਸਾਰਾ ਦਿਨ ਇੱਥੇ ਹੀ ਕਢਾ ਦੋਗੀਆਂ। ਲੈ ਦੱਸ, ਆ ਵੀ ਐਂ ਬਣੀ ਫਿਰਦੀ ਹੈਗੀ। ਆ ਤੂੰ
ਹਾਂ
ਲੈ ਪਾਪਾ, ਲੈ ਮਸਾਂ ਤਾਂ ਤੀਆਂ ਆਈਆਂ ਨੇਗੀਆਂ, ਪਾਉਣੇ ਹੀ ਨੇ।
ਚੱਜ ਦੇ ਪਾਲਾ, ਜਾਲੀ ਜਿਹੀ ਵਾਲੇ ਹੋਰੀ ਪਾਈ ਫਿਰਦੀਆਂ। ਉਹ ਤੀਆਂ ਆਈਆਂ ਨੇ ਫਿਰ। ਲੈ ਦੱਸ, ਉਹ ਬਿਮਾਰ ਹੋ ਜਾਊਗੀਆਂ।
ਕਿਧਰੇ ਨੀ ਸਾਨੂੰ ਨਮੂਨੀਆ ਹੁੰਦਾ।
ਉਹ ਮੈਂ ਤੈਨੂੰ ਸਿਆਣੀ ਸਮਝਦਾ ਸੀ, ਨਮੂਨੀਆ ਨਹੀਂ ਹੁੰਦਾ, ਉਹਦੀ ਪਤਾ ਲੱਗੂ
ਲੈ ਫਿਰ ਸਿਆਣੀ ਨੂੰ ਲੈ ਕੱਪੜਾ ਲੀੜਾ ਤੇ ਪਾਉਣਾ ਹੀ ਆ ਪਾਪਾ।
ਜਦੋਂ ਰਜਾਈਆਂ ਚ ਲਪਟ ਕੇ ਬੈਠ ਗਈਆਂ।
ਦੇਖ ਤਾਂ ਸਰੀ, ਲੈ ਮੇਰੀ ਰੀਸ ਨਾਲ ਕੀ ਪਾਇਆ ਨੇ ਪਾਪਾ ਅੱਜ।
ਆਹੋ
ਚੰਗਾ ਹੁਣ ਤੁਰ ਪੋਗੇ, ਇੱਥੇ ਤਾਂ ਗੱਲਾਂ ਮਾਰੀ ਜਾਓਗੇ।
ਐਂ ਦੀ ਬੋਲੜ ਜੀ ਇਹਦੀ ਰੀਸਾਂ ਕਰਦੀ ਹੈਗੀ।
ਹਾਏ
ਤੂੰ ਵੀ ਇਹਦੇ ਮੋਢਿਆਂ ਚੜ ਕੇ ਪਾਪਾ ਮੈਨੂੰ ਮੰਦਾ ਬੋਲਦਾ।
ਮੋਢਾ ਤੇ ਚੜ ਗਿਆ, ਤੈਨੂੰ ਪਤਾ ਨਹੀਂ ਹੁਣ ਉੱਥੇ ਵਿਆਹ ਵਾਲਿਆਂ ਵਾਂਗੂ ਤਿਆਰ ਹੋ ਕੇ ਬਹਿ ਗਈ ਆ।
ਚੰਗਾ ਤੁਰ ਪਾ ਹੁਣ। ਵਿਆਹਿਆਂ ਵਾਂਗੂ ਵਿਆਹੀਆਂ ਜ਼ਿਆਦੇ ਤਿਆਰ ਹੁੰਦੀਆਂ।
ਤੂੰ ਮੈਨੂੰ ਐਂ ਦੱਸ ਨਾਲੇ, ਉਧਰ ਆਪਾਂ ਹੁਣ ਲਾਲ ਕਿਹਨੂੰ ਕਿਹਨੂੰ ਲੈ ਕੇ ਜਾਣਾ?
ਹਾਂ,
ਓਹੋ, ਉਹਨਾਂ ਦੀ ਬਹੂ ਨੂੰ, ਆਮਲੀ ਦੀ ਨੂੰ।
ਹੁਣ ਤਾਂ ਭਾਬੀ ਦੇ ਘਰੇ ਜਾਣਾਗਾ।
ਹਾਂ
ਚੱਲ ਫਿਰ ਚੱਲੀਏ, ਬਹੁਤ ਲੇਟ ਹੋਏ ਪਏ ਆਂਗੇ ਪਹਿਲਾਂ ਹੀ।
ਤਾਲਾ ਲਾਈ ਅੰਦਰ?
ਨਾ ਹੋਰ ਹੁਣ ਆਈ ਜਾਊਂਗੀਆਂ, ਗੇਟ ਭੇੜ ਜਾ।
ਬਸ ਲਾ ਤਾ, ਚੱਲ ਚੱਲ
ਕੀ ਅੰਦਰ ਤਾਂ ਲੱਗੇ ਹੋਏ ਜਿੰਦੇ ਕੁੰਡੇ ਬਾਹਰੋਂ
ਤੁਰ ਪਾ।
ਉਹ ਬਾਹਰਲਾ ਗੇਟ ਲਾ ਦਾਂਗੇ।
ਫਿਰ ਤੈਨੇ ਮੋਹਰਾਂ ਚੱਕੀਆਂ ਦੇ ਪਾਪਾ ਇੱਥੇ। ਵਾਹ,
ਆਏ ਹਾਏ,
ਇਹਦੀ ਆ ਜਾਓ, ਕਿਤਾ ਪਹਿਲੀ ਲੇਟ ਬਹੁਤ ਕਰਾਤੀ ਤੁਸੀਂ।
ਕੁਛ ਨਹੀਂ ਲੇਟ ਹੁੰਦਾ ਪਾਪਾ, ਐਵੇਂ ਨਾ ਕਰਿਆ ਕਰ ਤੂੰ।
ਹੁਣ ਕਿਹੜੇ ਕਿਹੜੇ ਨੂੰ ਲੈ ਕੇ ਚੱਲੀਏ ਆਪਾਂ? ਉਹਨੂੰ ਬੁਲਾਈਏ?
ਉਹ ਤੈਨੂੰ ਦੱਸਿਆ ਤਾਂ ਹੈਗਾ ਪਾਪਾ ਯਾਰ, ਤੂੰ ਤਾਂ ਨਾ ਸੁਣਦਾ ਹੀ ਨਹੀਂਗਾ।
ਤੂੰ ਪਹਿਲਾਂ ਉਹਨੂੰ ਆਪਣੇ ਉਹਨੂੰ ਅਮਲੀ ਦੀ ਬਹੂ ਕੇ ਘਰੇ ਚੱਲਦੇ ਆ।
ਹਾਂ ਇੱਕ
ਹੁਣ ਤਾਂ ਲਈ ਜਾਵਾਂਗੇ ਸੱਦ ਕੇ ਹੁਣ।
ਤੇ ਇੱਕ ਮਿੱਠੂ ਕੀ।
ਹਾਂ ਇੱਕ ਮਿੱਠੂ ਕੀ ਬਹੂ ਹੋ ਗਈ, ਇੱਕ ਮੇਰੀ ਸਹੇਲੀ ਕਹਿੰਦੀ ਸੀ ਪਾਪਾ ਹੈਗੀ ਆ।
ਹਾਂ, ਕਿਹੜੀ ਆ ਤੇਰੀ ਸਹੇਲੀ? ਚੱਲ ਫਿਰ ਛੇਤੀ ਕਰੋ ਫਿਰ ਤਾਂ, ਆਈਂ ਕਰਦੇ ਕਰਦੇ ਲੇਟ ਹੋ ਜਾਂਗੇ ਆਪਾਂ।
ਹੋਰ ਨਹੀਂ ਹੁੰਦੇ। ਮੇਰੀ ਗੱਲ ਸੁਣ ਪਾਪਾ, ਅੱਗੇ ਤਾਂ ਗਰਮੀਆਂ ਚ ਆਉਂਦੀਆਂ ਤੀਆਂ, ਐਤਕੀ ਪਰੇ
ਹਾਂ
ਹਾਂ,
ਸਿਆਲਾਂ ਚ ਆ ਗਈਆਂ।
ਓਏ, ਐਂ ਹੁੰਦਾ ਹੁੰਦਾ ਕਦੇ ਕਦਾਏ ਤਾਂ ਹੋ ਹੀ ਜਾਂਦਾ, ਇਹ ਲੀਪ ਦਾ ਸਾਲ ਆ ਜਾਂਦਾ, ਲੀਪ ਦਾ ਸਾਲ।
ਕਿਹੜਾ? ਅੱਛਾ
ਹਾਂ, ਇਹਦੇ ਚ ਐਂ ਹੁੰਦਾ ਹੁੰਦਾ, ਲੇਟ ਹੋ ਜਾਂਦੀਆਂ ਨੇ ਤੀਆਂ।
ਹੁਣ ਗਰਮੀ ਚ ਵਧੀਆ ਸੀ ਹਨਾ। ਨੀ
ਨਹੀਂ ਉਹ ਖੜ ਜਾ ਪਾਪਾ, ਤੇ ਉਹਨੂੰ ਫੋਨ ਕਰਤਾ ਤੂੰ ਉਹਨਾਂ ਦੇ ਰਲੇ ਮਾਸੜ ਕੇ?
ਕਿਹਨੂੰ? ਨੀ ਮੇਰੀ ਗੱਲ ਸੁਣ ਲੈ ਭੈਣੇ, ਕਾਟੋ ਦਾ ਆਇਆ ਸੀ ਫੋਨ, ਉਹ ਤਾਂ ਕਹਿੰਦੀ ਮੈਨੂੰ ਖੰਘ ਜ਼ੁਕਾਮ ਜਿਹਾ ਵਾਲਾ ਹੋ ਗਿਆ ਤੇ ਠੰਡ ਜੀ ਲੱਗੀ ਜਾਂਦੀ ਆ।
ਹਾਂ
ਉਹ ਰਲਾ ਤਾਂ ਆਪ ਹੀ
ਅੱਛਾ
ਉਹਨਾਂ ਦਾ ਜਵਾਬ ਵਾਂਗੂ ਜਵਾਬ ਸੀ ਪਾਪਾ, ਬ- ਕੋਈ ਪਤਾ ਨਹੀਂ ਹੈਗਾ ਆਉਣਗੀਆਂ ਕਿ ਨਾ।
ਲਿਆਊ। ਉਹ ਕੋਈ ਨੀ ਕੋਈ ਨੀ, ਰਲਾ ਆਪ ਹੀ ਲਿਆਊਗਾ, ਸਿਆਣਾ ਬਹਿਣਾ ਹੈਗਾ ਉਹ।
ਹਾਂ, ਆਉਣਾ ਹੋਇਆ ਆਪੇ ਆ ਜਾਣਗੇ, ਪਰ ਕਿਹਨੂੰ ਕਿਹਨੂੰ ਚੱਕਦੀਆਂ ਫਿਰ ਗਏ ਹੁਣ।
ਹੁਣ ਆਪਣਾ ਤਾਂ ਇੱਥੇ ਟਾਈਮ ਲੰਘ ਜੂ, ਨਹੀਂ ਘਰੋਂ ਘਰੀ ਇਕੱਠੇ ਕਰ ਦਿਆਂ ਦੀ
ਹਾਂ,
ਹੂੰ ਚਲੋ ਹੈਗੀਆਂ, ਬਸ ਆਪਾਂ ਉਹਨਾਂ ਨਾਲ ਹੀ ਵਗ ਜਾਂਗੇ।
ਆਪੀ। ਔਰ
ਅੱਗੇ ਉਹ ਕੋਟ ਦੋਨੇ ਵਾਲੀਆਂ ਟੱਕਰ ਜਾਣਗੀਆਂ, ਵਾਧੂ ਹੋਣਗੀਆਂ ਤਾਂ।
ਉੱਥੇ ਤਾਂ ਹੋਣਗੇ ਤਾਂ ਰੌਣਕ ਵਾਧੂ, ਮੇਲਾ ਪੂਰਾ।
ਹਾਂ
ਨਾਲੇ ਮੇਰੀ ਸੁਣ ਲਓ ਗੱਲ,
ਹਾਂ
ਹਾਂ
ਪਿਛਲੀ ਵਾਰੀ ਉੱਥੇ ਲੜਾਈ ਹੋ ਗਈ ਸੀ।
ਅੱਛਾ,
ਜੇ ਉੱਥੇ ਐਤਕੀ ਕੋਈ ਬੋਲੀਆਂ ਬੋਲੀਆਂ ਨਾ, ਪਰੇ ਉਰੇ ਹੋ ਜਾਓ ਆਪਦਾ, ਕਿਤੇ ਵਿੱਚ ਬੋਲੀਆਂ ਤੁਹਾਡੇ ਪੈਣਗੀਆਂ ਨਹੀਂ।
ਨਾ ਪਾਪਾ, ਅਸੀਂ ਨਹੀਂ ਬੋਲਦੀਆਂ।
ਅਸੀਂ ਕੀ ਬੋਲਣਾ ਸੀ, ਤੈਨੂੰ ਲੈ ਕੇ ਟੱਪਿਆ ਆਵਾਂਗੀਆਂ।
ਹਾਂ, ਸੋ ਕਦੇ ਅਸੀਂ ਤਾਂ ਹਟਾਵਾਂਗੇ, ਜੇ ਕੋਈ ਲੜਦੀਆਂ ਵੀ ਹੋਈਆਂ ਦੋ ਜਾਣੀਆਂ, ਅਸੀਂ ਹਟਾਵਾਂਗੀਆਂ।
ਓਹੋ ਓ ਜੇ ਆ ਸੋਨੂੰ ਗੱਲ ਸਮਝਾ ਦੀ, ਤੁਹਾਡੇ ਖੁੰਡੇ ਲਾਊਂ ਮੈਂ ਜੇ ਤੁਹਾਡਾ ਪਤਾ ਲੱਗ ਗਿਆ ਬੋਲੀਆਂ ਦੀਆਂ।
ਚੰਗਾ ਪਾਪਾ, ਖੁੰਡਾ ਤਿਆਰ ਰੱਖਿਆ ਕਰਾ, ਖੁੰਡਾ ਹੀ ਆ ਤੇਰੇ ਪੱਲੇ
ਬਸ ਤੁਰ ਪਾ।
ਆਹੋ।
ਹੋਰ।